ਧੰਨ ਧੰਨ ਸਤਿਗੁਰ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਦੀ ਪਿਆਰੀ ਸਾਧ ਸੰਗਤ ਜੀ, ਬਾਬਾ ਜੀ ਦਾ ਜਨਮ 18 ਭਾਦਰੋਂ ਦਿਨ ਮੰਗਲਵਾਰ 1772 ਬਿਕਰਮੀ ਸੰਮਤ ਨੂੰ ਕਰਤਾਰਪੁਰ ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਮਾਤਾ ਜੀ ਦਾ ਨਾਮ ਰਾਜ ਕੌਰ ਜੀ ਤੇ ਪਿਤਾ ਜੀ ਦਾ ਨਾਮ ਰਾਮ ਸਿੰਘ ਜੀ ਸੀ। ਬਾਬਾ ਵਡਭਾਗ ਸਿੰਘ ਜੀ ਪਿਛੋਕੜ ਤੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਧੀਰਮਲ ਜੀ ਦੇ ਪੋਤਰੇ ਪੜਪੋਤਰੇ ਲੱਗਦੇ ਸਨ। ਬਾਬਾ ਜੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਸੱਤਵੀਂ ਪੀੜ੍ਹੀ ਅਤੇ ਗੁਰੂ ਰਾਮਦਾਸ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਸਨ। ਬਾਬਾ ਜੀ ਦਾ ਜਦੋਂ ਜਨਮ ਹੋਇਆ, ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਛਾ ਗਈਆਂ। ਨੂਰੀ ਚਿਹਰੇ ਦਾ ਨੂਰ ਤੱਕ ਕੇ ਸਾਰੇ ਸਿਫਤਾਂ ਕਰਨ ਲੱਗੇ। ਸਾਧ ਸੰਗਤ ਜੀ, ਸਤਿਗੁਰ ਬਾਬਾ ਵਡਭਾਗ ਸਿੰਘ ਜੀ ਹੌਲੀ ਹੌਲੀ ਜਵਾਨ ਹੋਏ। ਬਾਬਾ ਜੀ ਪਿਤਾ ਰਾਮ ਸਿੰਘ ਜੀ ਦੇ ਨਾਲ ਗੁਰਬਾਣੀ ਨਾਲ ਜੁੜਦੇ ਤੇ ਸ਼ਾਸਤਰ ਵਿੱਦਿਆ ਵੀ ਸਿੱਖਦੇ ਤੇ ਅੰਮ੍ਰਿਤ ਵੀ ਛਕ ਲਿਆ। ਬਾਬਾ ਜੀ ਹਰ ਵੇਲੇ ਰੱਬ ਦੀ ਸੁਰਤੀ ਵਿੱਚ ਲੀਨ ਰਹਿੰਦੇ ਤੇ ਸਤਨਾਮ ਵਾਹਿਗੁਰੂ ਦਾ ਇਕੱਲੇ ਬਹਿ ਕੇ ਜਾਪ ਕਰਦੇ ਰਹਿੰਦੇ। ਜਾਪ ਵਿੱਚ ਐਸੇ ਮਗਨ ਹੁੰਦੇ, ਦਿਨ ਰਾਤ ਦਾ ਖਿਆਲ ਵੀ ਨਾ ਰਹਿੰਦਾ ਕਿ ਕੀ ਵਕਤ ਹੋਇਆ ਹੈ, ਕਿਉਂਕਿ ਬਾਬਾ ਜੀ ਦੁਖੀਆਂ ਦਾ ਉਧਾਰ ਕਰਨ ਵਾਸਤੇ ਇਸ ਦੁਨੀਆ ਤੇ ਆਏ ਸਨ। ਪਿਆਰੀ ਸਾਧ ਸੰਗਤ ਜੀ, ਬਾਬਾ ਜੀ ਦੇ ਜਨਮ ਤੋਂ ਕੁਝ ਸਮਾਂ ਬਾਅਦ ਬੀਬੀ ਭਾਨੀ ਜੀ ਦਾ 1786 ਈਸਵੀ ਤੇ 15 ਫੱਗਣ ਨੂੰ ਜਨਮ ਹੋਇਆ। ਕਰਤਾਰਪੁਰ ਸਾਹਿਬ ਸਿੱਖੀ ਦਾ ਉਸ ਵਕਤ ਮਹਾਨ ਕੇਂਦਰ ਸੀ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਬਾਬਾ ਗੁਰਦਿੱਤਾ ਜੀ ਤੇ ਧੀਰਮਲ ਜੀ ਨੇ ਸਿੱਖੀ ਦਾ ਦਿਨ ਰਾਤ ਪ੍ਰਚਾਰ ਕੀਤਾ। ਪ੍ਰਚਾਰ ਦੇ ਨਾਲ ਨਾਲ ਧਰਮ ਅਸਥਾਨ ਵੀ ਬਣਾਏ। ਸਾਧ ਸੰਗਤ ਜੀ, ਬਾਬਾ ਜੀ ਦੇ ਉੱਤੇ ਵੀ ਸਿੱਖੀ ਦਾ ਬਹੁਤ ਅਸਰ ਸੀ। ਦੁਖੀਆਂ ਮਜਲੂਮਾਂ ਤੇ ਜ਼ੁਲਮ ਵੇਖ ਕੇ ਬਾਬਾ ਜੀ ਸੰਤ ਸਿਪਾਹੀ ਬਣ ਗਏ ਤੇ ਜੋ ਗਰੀਬਾਂ ਦੇ ਦਿਲਾਂ ਦਾ ਡਰ ਸੀ ਉਹ ਦੂਰ ਕਰ ਦਿੱਤਾ ਤੇ ਪ੍ਰਚਾਰ ਕਰਕੇ ਕੱਢ ਦਿੱਤਾ ਤੇ ਅਣਖ ਨਾਲ ਜਿਉਣ ਦਾ ਰਾਹ ਦਿਖਾਇਆ। ਆਪ ਵੀ ਬਾਬਾ ਜੀ ਨਾਮ ਬਾਣੀ ਦਾ ਪ੍ਰਚਾਰ ਕਰਕੇ ਮਹਾਨ ਸੰਤ ਬਣ ਗਏ। ਆਪ ਹਰ ਵਕਤ ਧੁਰ ਕੀ ਬਾਣੀ ਦਾ ਉਪਦੇਸ਼ ਦਿੰਦੇ ਤੇ ਨਾਮ ਜਪਦੇ ਰਹਿੰਦੇ। ਬਾਬਾ ਵਡਭਾਗ ਸਿੰਘ ਜੀ ਜਦੋਂ ਜਵਾਨ ਹੋਏ ਤੇ ਪਿਤਾ ਰਾਮ ਸਿੰਘ ਜੀ ਨੇ ਆਪ ਦੀ ਸ਼ਾਦੀ 19 ਭਾਦਰੋਂ ਸੰਮਤ 1796 ਬਿਕਰਮੀ ਨੂੰ ਜੰਡਿਆਲੇ ਨਾਰਾਇਣ ਦਾਸ ਜੀ ਦੀ ਸੁਪੁੱਤਰੀ ਰਾਧਾ ਜੀ ਨਾਲ ਕੀਤੀ ਤੇ ਚਾਰੇ ਪਾਸੇ ਜਸ਼ਨ ਮਨਾਏ ਗਏ। ਸਾਧ ਸੰਗਤ ਜੀ, ਵਿਆਹ ਤੋਂ ਬਾਅਦ ਸਤਿਗੁਰ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਦਾ ਜ਼ਿਆਦਾ ਧਿਆਨ ਵਾਹਿਗੁਰੂ ਦੇ ਜਾਪ ਵਿੱਚ ਨਿਕਲ ਜਾਂਦਾ। ਕਰਤਾਰਪੁਰ ਵਿੱਚ ਹਰ ਦਿਨ ਦੀਵਾਨ ਸਜਦੇ, ਗੁਰਬਾਣੀ ਦਾ ਕੀਰਤਨ ਜਾਪ ਹੁੰਦਾ। ਬਾਬਾ ਜੀ ਨੇ ਦੁਖੀਆਂ ਮਜਲੂਮਾਂ ਦੀ ਖਾਤਰ ਬਹੁਤ ਸਾਰੀਆਂ ਲੜਾਈਆਂ ਲੜੀਆਂ।
ਇੱਥੇ ਹੀ ਨਾਸਰ ਅਲੀ ਨੂੰ ਬੁਰੀ ਤਰ੍ਹਾਂ ਹਰਾਇਆ ਤੇ ਨਾਸਰ ਅਲੀ ਨੇ ਉਸ ਵਕਤ ਬਾਬਾ ਜੀ ਨੂੰ 1 ਲੱਖ ਰੁਪਈਆ ਭੇਂਟ ਕੀਤਾ। ਉਸ ਵਕਤ ਆਮ ਜਨਤਾ ਨੂੰ ਭੂਤ ਪ੍ਰੇਤਾਂ ਵਹਿਮਾਂ ਭਰਮਾਂ ਨਾਲ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਜਾਦੂ ਟੂਣਿਆਂ ਪਖੰਡਾਂ ਦਾ ਬਹੁਤ ਬੋਲਬਾਲਾ ਸੀ। ਪਖੰਡੀ ਸਿਰ ਘੁਮਾ ਕੇ ਡਰਾਵੇ ਤੇ ਵਹਿਮ ਪਾ ਕੇ ਲੋਕਾਂ ਨੂੰ ਬਹੁਤ ਲੁੱਟਦੇ ਸਨ। ਤੇ ਆਖਰ ਬਾਬਾ ਜੀ ਨੇ ਆਪਣੇ ਮਨ ਨਾਲ ਵਿਚਾਰ ਕਰਕੇ ਕਿਸੇ ਇਕਾਂਤ ਜਗ੍ਹਾ ਤੇ ਰੱਬ ਰੱਬ ਕਰਨ ਦਾ ਫੈਸਲਾ ਲੈ ਲਿਆ ਤੇ ਕਰਤਾਰਪੁਰ ਛੱਡ ਕੇ ਆਪਣੇ ਕੋਲ ਇੱਕ ਆਸਣ, ਤੋਤੇ ਵਾਲਾ ਪਿੰਜਰਾ, ਚਿੱਟਾ ਘੋੜਾ ਤੇ ਇੱਕ ਨਿਸ਼ਾਨ ਸਾਹਿਬ ਲੈ ਕੇ ਤੁਰ ਪਏ ਬਾਬਾ ਜੀ ਆਖਰ ਪਹਾੜਾਂ ਵੱਲ ਨੂੰ। ਗੁਰੂ ਪਿਆਰੀ ਸਾਧ ਸੰਗਤ ਜੀ, ਆਖਰ ਬਾਬਾ ਵਡਭਾਗ ਸਿੰਘ ਜੀ ਲੰਮੇ ਪੈਂਡੇ, ਕਠਨ ਚੜਾਈਆਂ, ਜੰਗਲ ਬੀਆਬਾਨ ਪਾਰ ਕਰਕੇ ਮੈੜੀ ਦੇ ਸੰਘਣੇ ਜੰਗਲਾਂ ਵਿੱਚ ਪਹੁੰਚ ਗਏ ਤੇ ਦਰਸ਼ਨੀ ਖੱਡ ਨੂੰ ਪਾਰ ਕਰਕੇ ਇੱਕ ਬੇਰੀ ਥੱਲੇ ਆ ਬੈਠੇ ਤੇ ਇੱਕ ਆਜੜੀ ਦੂਰੋਂ ਵੇਖਦਾ ਹੈ ਕਿ ਇਹ ਕੌਣ ਹੋ ਸਕਦਾ ਹੈ ਜੋ ਬੇਰੀ ਥੱਲੇ ਆ ਕੇ ਬੈਠ ਗਿਆ, ਸ਼ਾਇਦ ਕੋਈ ਰਾਹੀ ਹੋਣਾ। ਤੇ ਆ ਕੇ ਬਾਬਾ ਜੀ ਨੂੰ ਕਹਿਣ ਲੱਗਾ, ਤੁਸੀਂ ਇੱਥੋਂ ਉੱਠ ਜਾਵੋ ਤੇ ਦੂਰ ਜਾ ਕੇ ਕਿਤੇ ਆਪਣਾ ਹੋਰ ਆਸਣ ਲਾ ਲਵੋ। ਸਾਧ ਸੰਗਤ ਜੀ, ਪਹਾੜੀ ਆਜੜੀ ਦੀ ਸਾਰੀ ਗੱਲ ਸੁਣ ਕੇ ਬਾਬਾ ਜੀ ਹੱਸ ਪਏ ਤੇ ਕਹਿੰਦੇ ਹਨ, ਉਹ ਭੋਲਿਆ, ਰੱਬ ਰੱਬ ਕਰਨ ਵਾਲੇ ਕਦੇ ਨਹੀਂ ਡਰਦੇ ਤੇ ਨਾ ਘਬਰਾਉਂਦੇ ਨੇ। ਸਾਨੂੰ ਨਾਹਰ ਸਿੰਘ ਦਾ ਕੋਈ ਡਰ ਨਹੀਂ, ਸਾਡੇ ਨਾਲ ਆਪ ਉੱਪਰ ਵਾਲਾ ਹੈ, ਸਾਡਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਅਸੀਂ ਹੁਣ ਇੱਥੇ ਹੀ ਬਹਿ ਕੇ ਵਾਹਿਗੁਰੂ ਦਾ ਜਾਪ ਸਿਮਰਨ ਕਰਨਾ ਹੈ। ਸਾਡਾ ਮਕਸਦ ਕੁਝ ਹੋਰ ਨਹੀਂ, ਬਸ ਦੁਖੀਆਂ ਦੇ ਦੁੱਖ ਦੂਰ ਕਰਨ ਦਾ ਹੈ। ਆਖਰ ਇੰਨੇ ਨੂੰ ਜ਼ੋਰ ਦੀ ਇੱਕ ਧਮਾਕਾ ਹੋਇਆ ਤੇ ਆਜੜੀ ਦੀ ਗੱਲ ਸਹੀ ਹੋਈ। ਨਾਹਰ ਸਿੰਘ ਭੂਤ ਪ੍ਰੇਤਾਂ ਦੀ ਫੌਜ ਲੈ ਕੇ ਬਾਬਾ ਜੀ ਅੱਗੇ ਆ ਖੜਾ ਹੋਇਆ ਤੇ ਬਾਬਾ ਜੀ ਨੂੰ ਤੰਗ ਤੇ ਪਰੇਸ਼ਾਨ ਕਰਨ ਲੱਗਾ ਤੇ ਤਰ੍ਹਾਂ ਤਰ੍ਹਾਂ ਦੇ ਵਾਰ ਕਰਨ ਲੱਗਾ। ਬਾਬਾ ਜੀ ਤੇ ਬੜੇ ਤੂਫਾਨ ਤੇ ਝੱਖੜ ਝੁਲਾਏ, ਆਸਮਾਨ ਵੀ ਕਾਲਾ ਸ਼ਾਹ ਹੋ ਗਿਆ ਤੇ ਬਾਬਾ ਜੀ ਟਸ ਤੋਂ ਮਸ ਨਾ ਹੋਏ ਤੇ ਵਾਹਿਗੁਰੂ ਜੀ ਦਾ ਜਾਪ ਸਿਮਰਨ ਕਰਦੇ ਰਹੇ। ਕਹਿੰਦੇ ਹਨ, ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਤਈਏ ਤਾਪ ਨੂੰ ਅੰਮ੍ਰਿਤ ਜਲ ਦਾ ਛਿੱਟਾ ਮਾਰ ਕੇ ਪਿੰਜਰੇ ਵਿੱਚ ਪਾ ਲਿਆ ਸੀ, ਠੀਕ ਉਸੇ ਤਰ੍ਹਾਂ ਨਾਹਰ ਸਿੰਘ ਤੇ ਬਾਬਾ ਜੀ ਨੇ ਅੰਮ੍ਰਿਤ ਜਲ ਦਾ ਛਿੱਟਾ ਮਾਰਿਆ ਤੇ ਪਿੰਜਰੇ ਵਿੱਚ ਬੰਦ ਕਰ ਲਿਆ। ਨਾਹਰ ਸਿੰਘ ਸ਼ਾਂਤ ਹੋ ਗਿਆ, ਮਾਫੀਆਂ ਮੰਗਣ ਲੱਗਾ। ਬਾਬਾ ਜੀ ਨੂੰ ਨਾਹਰ ਸਿੰਘ ਤੇ ਆਖਰ ਤਰਸ ਆ ਗਿਆ ਤੇ ਬਾਬਾ ਜੀ ਨੇ ਫਰਮਾਇਆ, ਨਾਹਰ ਸਿੰਘ, ਸਾਨੂੰ ਬਚਨ ਦੇ ਕਿ ਤੂੰ ਦੁਬਾਰਾ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕਰੇਗਾ। ਨਾਹਰ ਸਿੰਘ ਨੇ ਬਚਨ ਦੇ ਦਿੱਤਾ ਤੇ ਭੈੜੀ ਜੂਨ ਤੋਂ ਮੁਕਤੀ ਪਾ ਲਈ।
ਧੰਨ ਧੰਨ ਸਤਿਗੁਰ ਬਾਬਾ ਵਡਭਾਗ ਸਿੰਘ ਜੀ ਨੇ ਕਿਹਾ ਕਿ ਤੂੰ ਇੱਥੋਂ 700-800 ਕਿਲੋਮੀਟਰ ਦੂਰ ਜਾ ਕੇ ਡੇਰਾ ਲਾ ਲੈ ਤੇ ਅੱਜ ਤੋਂ ਤੂੰ ਸਾਡਾ ਸੱਚਾ ਸੇਵਕ ਏ ਤੇ ਇਸ ਜਗ੍ਹਾ ਤੇ ਸਾਡਾ ਅਸਥਾਨ ਬਣੇਗਾ, ਮੇਲੇ ਲੱਗਣਗੇ, ਹੋਲੀਆਂ ਤੇ ਰੱਖੜੀਆਂ ਨੂੰ ਸੰਗਤਾਂ ਆਇਆ ਕਰਨਗੀਆਂ। ਤੂੰ ਆਪਣੀਆਂ ਸ਼ਕਤੀਆਂ ਦੀ ਚੰਗੇ ਕੰਮਾਂ ਵਿੱਚ ਵਰਤੋਂ ਕਰੀ। ਆਈਆਂ ਸੰਗਤਾਂ ਵਿੱਚੋਂ ਜੇ ਕਿਸੇ ਨੂੰ ਜਿੰਨ ਭੂਤ ਜਾਂ ਕੋਈ ਹੋਰ ਮਾੜੀ ਛਾਇਆ ਨੇ ਫੜਿਆ ਹੋਵੇਗਾ, ਤੂੰ ਉਸ ਨੂੰ ਹਾਜ਼ਰ ਕਰਿਆ ਕਰੀ। ਤੇ ਹੁਣ ਤੂੰ ਧੌਲੀ ਧਾਰ ਜਾ ਕੇ ਸੇਵਾ ਕਰ ਲੈ ਤੇ ਹਮੇਸ਼ਾ ਕਰਦਾ ਰਹੀਂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈੜੀ ਸਾਹਿਬ ਸੰਗਤਾਂ ਬੇਸ਼ੁਮਾਰ ਆਉਂਦੀਆਂ ਨੇ ਤੇ ਧੌਲੀ ਧਾਰ ਵੀ ਜਾਂਦੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ ਤੇ ਬਾਬਾ ਜੀ ਦੀ ਜੈ ਜੈਕਾਰ ਕੁਝ ਇਸ ਤਰ੍ਹਾਂ ਕਰਦੀਆਂ ਨੇ।